ਲੋਕ ਸਭਾ ਚੋਣਾਂ ਦੇ ਮੱਦੇ ਨਜ਼ਰ ਰਾਜਪ੍ਰਧ ਵਿਖੇ ਵਿਧਾਇਕਾ ਮੈਡਮ ਨੀਨਾ ਮਿੱਤਲ ਦੇ ਵੱਲੋਂ ਹਲਕਾ ਰਾਜਪ੍ਰਧ ਦੇ ਵੱਖ-ਵੱਖ ਪਿੰਡਾਂ ਅਤੇ ਸ਼ਹਿਰਾਂ ਦੀਆਂ ਵਾਰਡਾਂ ਦੇ ਵਿੱਚ ਜਾ ਕੇ ਲੋਕ ਸਭਾ ਪਟਿਆਲਾ ਦੇ ਆਪ ਦੇ ਉਮੀਦਵਾਰ ਡਾਕਟਰ ਬਲਬੀਰ ਸਿੰਘ ਦੇ ਹੱਕ ਦੇ ਵਿੱਚ ਚੋਣ ਪ੍ਰਚਾਰ ਕਰਕੇ ਆਮ ਆਦਮੀ ਪਾਰਟੀ ਦੇ ਵੱਲੋਂ ਕੀਤੇ ਕਾਰਜਾਂ ਬਾਰੇ ਦੱਸਿਆ ਗਿਆ ਅਤੇ ਉਹਨਾਂ ਨੂੰ ਵਿਸ਼ਵਾਸ ਦਿਵਾਇਆ ਗਿਆ ਕਿ ਆਮ ਆਦਮੀ ਪਾਰਟੀ ਦੇ ਵੱਲੋਂ ਵਿਕਾਸ ਕਾਰਜਾਂ ਨੂੰ ਹੋਰ ਤੇਜ਼ੀ ਦੇ ਨਾਲ ਜਾਰੀ ਰੱਖਿਆ ਜਾਵੇਗਾ ਸੋ ਇਸੇ ਦੌਰਾਨ ਉਹਨਾਂ ਹੋਰ ਕੀ ਕੁਝ ਕਿਹਾ ਸੁਆਉ ਸੁਣਦੇ ਹਨ ਉਹਨਾਂ ਦੇ సుపన్నీ ਮੈਨੂੰ ਬੜਾ ਅੱਛਾ ਲੱਗ ਰਿਹਾ ਜੀ ਬਹੁਤ ਖੁਸ਼ੀ ਹੋ ਰਹੀ ਹੈ ਜਿਹੜਾ ਅੱਜ ਇੱਥੇ ਪ੍ਰੋਗਰਾਮ ਰੱਖਿਆ ਗਿਆ ਸਾਡੇ ਅਸ਼ੋਕ ਕੁਮਾਰ ਜੀ ਦੀ ਅਗਵਾਈ ਚ ਰੱਖਿਆ ਗਿਆ ਔਰ ਗੁਰਦੁਆਰਾ ਸਾਹਿਬ ਦੀ ਜਿਹੜੀ 21 ਮੈਂਬਰ ਕਮੇਟੀ ਹੈ ਉਹਨਾਂ ਦਾ ਬਹੁਤ ਵੱਡਾ ਯੋਗਦਾਨ ਹੈ ਮੈਂ ਇਹ ਕਹੂੰਗੀ ਕਿ ਮੈਂ ਖੁਸ਼ਕਿਸਮਤਾਂ ਬਾਬਾ ਜੀ ਦਾ ਮੈਨੂੰ ਹਮੇਸ਼ਾ ਆਸ਼ੀਰਵਾਦ ਮਿਲਿਆ ਔਰ ਗੁਰੂ ਘਰ ਤੋਂ ਆਸ਼ੀਰਵਾਦ ਲੈ ਕੇ ਅੱਗੇ ਚੱਲਦੇ ਆ ਤਈ ਫੀਲ ਹੁੰਦਾ ਹੈ ਕਿ ਗੁਰੂ ਸਾਹਿਬ ਬਾਬਾ ਜੀ ਸਾਡੇ ਨਾਲ ਨੇ ਇਹ ਜੰਗਾਰੇ ਮਿਲ ਰਹੇ ਹੈ ਕੀ ਲੱਗਦਾ ਆਪਾਂ ਕਿੰਨੀ ਕੀ ਲੀਡ ਨਾਲ ਲੱਗੇ ਬਿਲਕੁਲ ਡਾਕਟਰ ਬਲਵੀਰ ਜੀ 3 ਲੱਖ ਦੀ ਲੀ ਨੇ ਪਾਪ ਜਾਂਦੀ ਹੈ ਮੈਡਮ ਤੁਹਾਡੇ ਦਿਨ ਪਹਿਲਾਂ ਤੁਸੀਂ ਉਰੇ ਸੜਕ ਬਣਵਾਈ ਸੀ ਸੀ ਆਏ ਸੀਗੇ ਸ਼ੁਰੂਆਤ ਜਦ ਕੀਤੀ ਸੀ ਅੱਜ ਇਹ ਸੜਕ ਬਣ ਕੇ ਤਿਆਰ ਹੈ ਮੈਨੂੰ ਲੱਗਦਾ ਕਿ ਰਾਜਪੁਰੇ ਦੀ ਸਭ ਤੋਂ ਛੋਟੀ ਸੜਕ ਹੀ ਇਹ ਹੀ ਹੈ ਕੀ ਕਹਿਣਾ ਚਾਹੋਗੇ ਬਿਲਕੁਲ ਜੀ ਜਦੋਂ ਮੈਨੂੰ ਪਤਾ ਲੱਗਿਆ ਵੀ ਇਹ ਸੜਕ ਦਾ ਬੁਰਾ ਹਾਲ ਹੈ ਔਰ ਬਹੁਤ ਜ਼ਰੂਰੀ ਹੈ ਤਾਂ ਮੈਂ ਪਰਸਨਲੀ ਪਹਿਲਾਂ ਇਹਨੂੰ ਚੈੱਕ ਕਰਕੇ ਗਈ ਸੀ ਵੀ ਕਿੰਨਾ ਕੁ ਬੁਰਾ ਹਾਲ ਹੈ ਤਾਂ ਪਤਾ ਮੈਂ ਇੱਥੇ ਪਹਿਨਾਂ ਨੂੰ ਕਈਆਂ ਨੂੰ ਮਿਲੀ ਤਾਂ ਉਹਨਾਂ ਨੇ ਇਹੀ ਕਿਹਾ ਜੀ ਅਸੀਂ ਨਰਕ ਚ ਰਹਿ ਰਹੇ ਹਾਂ ਤਾਂ ਮੈਂ ਉਸੇ ਦਿਨ ਹੀ ਮਤਾ ਪਾਸ ਕਰਵਾ ਕੇ ਜਦੋਂ ਮੀਟਿੰਗ ਹੋਈ ਤਾਂ ਪਹਿਲ ਦੇ ਆਧਾਰ ਤੇ ਕੰਮ ਸ਼ੁਰੂ ਕਰਵਾਇਆ ਔਰ ਅੱਜ ਮੈਨੂੰ ਖੁਸ਼ੀ ਹੋ ਰਹੀ ਹੈ ਕਿ ਜਿਹੜੇ ਇੱਥੋਂ ਦੇ ਨਿਵਾਸੀ ਆ ਜਾਂ ਬੱਚੇ ਆ ਬੜੇ ਆਰਾਮ ਨਾਲ ਇੱਥੇ ਖੇਲ ਰਹੇ ਨੇ ਘ ਤੇ ਉਹਨਾਂ ਨੂੰ ਮੰਦਿਰ ਦੀ ਜਗ੍ਹਾ ਦੁਆਰਾ ਦੇ ਕੇ ਉਹਨਾਂ ਨੂੰ ਲੋਕਾਂ ਨੂੰ ਸ਼ਾਂਤ ਕੀਤਾ ਮੈਂ ਹੁਣ ਉੱਥੇ ਵੀ ਜਾ ਰਹੀ ਹਾਂ ਇਸ ਤੋਂ ਬਾਅਦ ਉੱਥੇ ਜਾऊंगी ਤਾਂ ਮੈਂ ਇੱਕੋ ਹੀ ਗੱਲ ਕਹੂੰਗੀ ਕੁਝ ਲੋਕ ਨਾ ਜਿਹੜੇ ਹਿੰਦੂ ਸਿੱਖ ਹਿੰਦੂ ਮੁਸਲਮਾਨ ਇਹ ਚੀਜ਼ਾਂ ਨੂੰ ਤੁਹਾਨੂੰ ਤੁਸੀਂ ਸਮਝ ਹੀ ਰਹੇ ਹੋ ਮੁੱਖ ਰੱਖਦੇ ਹੋਏ ਧਾਰਮਿਕ ਮੁੱਦਿਆਂ ਨੂੰ ਪੜਕਾ ਕੇ ਰੱਖਦੇ ਆ ਤੁਸੀਂ ਇੱਥੇ ਦੇਖੋ ਆਪਾਂ ਸਾਰੇ ਖੜੇ ਆ ਕਿਸੇ ਦੇ ਤੁਸੀਂ ਸੂਈ ਮਾਰ ਕੇ ਦੇਖ ਲਓ ਸਭ ਦੇ ਖੂਨ ਦਾ ਰੰਗ ਲਾਲ ਹੈ ਸਾਡਾ ਆਪਸੀ ਭਾਈਚਾਰਾ ਹੈ ਪਰ ਜਿਹੜੇ ਰਾਜਨੀਤਿਕ ਨੇਤਾ ਹੈ ਨਾ ਜਿਹੜੇ ਗਲਤ ਮੈਂ ਗਲਤ ਕਹੂੰਗੀ ਜਿਹੜੇ ਮੋਹਲ ਖਰਾਬ ਕਰਨਾ ਚਾਹੁੰਦੇ ਉਹਨਾਂ ਦੀ ਇਹ ਚਾਲ ਸੀਗੀ ਪਰ ਉਹ ਚਾਲ ਨਹੀਂ ਕਾਮਯਾਬ ਹੋਣ ਦਿੱਤੀ ਅੱਜ ਉਥੇ ਮੇਰੀਆਂ ਭੈਣਾਂ ਵਧੀਆ ਕੀਰਤਨ ਕਰ ਰਹੀਆਂ ਔਰ ਬੋਲੇ ਬਾਬਾ ਦਾਸ ਜੀ ਲੈ ਕਿੱਥੇ ਕਿੱਥੇ ਪ੍ਰੋਗਰਾਮ ਸੀਗੇ ਅੱਜ ਜਿਹੜੇ ਅੱਜ ਹੁ ਮਾਰਕੀਟ ਜਾ ਕੇ ਆਇਆ ਹੁਣ ਇੱਥੇ ਆਇਆ ਫਿਰ ਦੋ ਜਗ੍ਹਾ ਸਾਡੇ ਹੋਰ ਪ੍ਰੋਗਰਾਮ ਨੇ ਮਤਲਬ ਡੇਲੀ ਦੀਆਂ 4-5 ਮੀਟਿੰਗਾਂ ਤਾਂ ਸਾਡੀਆਂ ਚੱਲ ਹੀ ਰਹੀਆਂ ਨੇ ਔਰ ਮੈਂ ਤੁਹਾਨੂੰ ਇੱਕ ਗੱਲ ਹੋਰ ਕਹੂੰਗੀ 29 ਤਰੀਕ ਨੂੰ ਅਸੀਂ ਇੱਕ ਸਾਡੇ ਜਿਹੜੇ ਵਲੰਟੀਅਰ ਜਿਹੜੇ ਮਿਹਨਤੀ ਆ ਜਿਹੜੇ ਬੂਥਾਂ ਤੇ ਬੈੰਦੇ ਨੇ ਜਾਂ ਸਾਡੇ ਉਧੇਦਾਰ ਨੇ ਜਾਂ ਵਲੰਟੀਅਰ ਜਿਨ੍ਹਾਂ ਦੀ ਮਿਹਨਤ ਸਦਕਾ ਅੱਜ ਪਾਰਟੀਆਂ ਖੜੀਆਂ ਆ ਉਹਨਾਂ ਦਾ ਅਸੀਂ ਇੱਕ ਪ੍ਰੋਗਰਾਮ ਰੱਖ ਰਹੇ ਆ 12 ਵਜੇ ਔਰ ਸਾਰਿਆਂ ਨੂੰ ਮੈਂ ਕਹਿਨੀ ਆ ਵੀ ਵੱਧ ਤੋਂ ਵੱਧ ਉੱਥੇ ਪਹੁੰਚੋ ਤਾਂਕਿ ਜਿਹੜੇ ਸਾਡੇ ਬੂਥ ਵਾਲੇ ਜਿਨ੍ਹਾਂ ਨੇ ਬੂਥਾਂ ਤੇ ਬੈਠਣਾ ਸਾਡੇ ਅਸਲੀ ਯੋਧੇ ਉਹ ਨੇ ਉਹਨਾਂ ਨੂੰ ਅਸੀਂ ਸਨਮਾਨਿਤ ਕਰ ਸਕੀਏ ਮੈਂ ਤੇਰਾ 0 ਦਾ ਟਾਰਗੇਟ ਪੂਰਾ ਕਰੂ ਬਿਲਕੁਲ ਜੀ ਬਿਲਕੁਲ 13 0 ਦਾ ਟਾਰਗੇਟ ਹੈਗਾ ਆਪ ਦੇਖ ਲਓ ਜहाँ ਵੀ ਜਾਂਦੇ ਆ ਲੋਕ ਹਮੇਂ ਕਹਿੰਦੇ ਆ ਜੀ ਆਪ ਵੋਟ ਮੰਗਨੇ ਕਿਉਂ ਆ ਰਹੇ ਹੋ ਹਮਾਰੇ ਬਿਜਲੀ ਦਾ ਬ ਕੋਈ ਰਹੇ ਨਿਊਜ਼ 89 ਪੰਜਾਬ ਦੇ ਲਈ ਰਾਜਪੁਰਾ ਤੋਂ ਪੱਤਰਕਾਰ 모হিত ਕੁਮਾਰ ਦੀ ਖਾਸ ਰਿਪੋਰਟ ਨਿਊਜ਼ 89 ਪੰਜਾਬ ਹਰ ਖਬਰ ਜਿਸ ਦਾ ਹੋਵੇ ਅਸਰ